ਨਵਜੋਤ ਸਿੰਘ ਸਿੱਧੂ ਐਕਟਿਵ ਹੋ ਗਿਆ ਸੀ, ਲੋਕ ਆਸ ਨਾਲ ਵੀ ਨੇ ਪੰਜਾਬ ਦੇ। ਦੇਖੋ ਬੋਲਚਾਲ ਜਿਹੋ ਜਿਹੀ ਮਰਜ਼ੀ ਹੈ, ਪਰ ਲੋਕ ਪੰਜਾਬ ਦੇ ਚਾਹੁੰਦੇ ਆ ਵੀ ਜੇ ਨਵਜੋਤ ਸਿੱਧੂ ਆਉਂਦਾ ਹੈ, ਹੋ ਸਕਦਾ ਸਾਡੇ ਦਿਨ ਚੰਗੇ ਆ ਜਾਣ, ਕਿਉਂਕਿ ਅਗਲੇ ਸਾਲ ਤੱਕ 5 ਲੱਖ ਕਰੋੜ ਦਾ।
ਨਵਜੋਤ ਸਿੰਘ ਸਿੱਧੂ ਨੇ ਕਈ ਵਾਰ ਬਣੀ ਹੋਈ ਸਿਆਸੀ ਪਿੱਚ ਦੇ ਉੱਤੇ ਆ ਕੇ ਖਿਲਾਰੇ ਪਾਏ ਨੇ। ਅੱਜ ਨਵਜੋਤ ਕੌਰ ਸਿੱਧੂ ਨੇ ਉਹ ਸਿਆਸੀ ਪਿੱਚ ਜਿਹੜੀ 2027 ਦੀ ਇਲੈਕਸ਼ਨ ਲਈ ਤਿਆਰ ਹੋ ਰਹੀ ਆ।
ਬਿਜਲੀ ਸੋਧ ਬਿੱਲ ਦੇ ਖਿਲਾਫ ਅੱਜ ਬਿਜਲੀ ਬੋਰਡ ਵਾਲੇ ਫਿਰਦੇ ਨੇ, ਕੋਈ ਉਧਰ ਡਿਵੈਲਪਰ ਕਲੋਨਾਈਜ਼ਰ ਔਖੇ ਨੇ, ਕਹਿੰਦੇ ਕਹਿ ਤਾ ਵੀ 100 ਜੇ ਕਿੱਲੇ 'ਚ ਕਲੋਨੀ ਕੱਟਣੀ ਆ, 25 ਦੀ ਪਹਿਲਾਂ ਰਜਿਸਟਰੀ।
ਬਿਜਲੀ ਸੋਧ ਬਿੱਲ, ਇੱਕ ਤਾਂ ਜਿਹੜਾ ਬਿਜਲੀ ਸੋਧ ਬਿੱਲ 2025 ਆ ਰਿਹਾ, ਉਹਦੇ ਤਹਿਤ ਪ੍ਰਾਈਵੇਟ ਕੰਪਨੀਆਂ ਨੂੰ ਇਸ ਖੇਤਰ ਦੇ ਵਿੱਚ ਆਉਣ ਦੀ ਖੁੱਲ੍ਹ ਜਿਹੜੀ ਉਹ ਦਿੱਤੀ ਜਾ ਰਹੀ ਆ।
ਸੁਖਬੀਰ ਸਿੰਘ ਬਾਦਲ ਉਹਨਾਂ ਨੇ ਨਾ ਜਿਹੜਾ ਇੱਕ ਕੰਮ ਇੱਕ ਸਾਲ ਤੋਂ, ਪਿਛਲੇ 1.5 ਸਾਲ ਤੋਂ ਵਿੱਢਿਆ ਹੋਇਆ, ਉਹ ਜਿੱਥੇ ਉਹਨਾਂ ਦੀ ਵਿਰੋਧਤਾ ਉਹਨਾਂ ਵੱਲੋਂ ਬਣਾਏ ਹੋਏ ਸਿਪਾਹੀ ਜਿਹੜੇ ਸੂਬੇਦਾਰ ਲੈਫਟੀਨੈਂਟ ਬਣ ਗਏ ਉਹਨਾਂ ਨੇ ਕੀਤੀ, ਉਸ ਇਲਾਕੇ ਦੇ ਵਿੱਚ ਉਹਨਾਂ ਨੇ ਘਰ ਘਰ ਜਾ ਕੇ ਅਕਾਲੀ ਦਲ ਦੇ ਵੱਡੇ ਜਿਹੜੇ ਬੰਦੇ ਸੀ ਉਹ ਨਾਲ ਰਲਾ ਲਏ।
ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਐਲਾਨ ਕੀਤਾ ਹੈ ਕਿ ਉਹ ਗਿੱਦੜਬਾਹਾ ਤੋਂ ਚੋਣ ਲੜਨਗੇ, ਔਰ ਉਹਨਾਂ ਨੇ ਇਹ ਐਲਾਨ ਜਿਹੜਾ ਹੈਗਾ ਉਹ ਇਸ ਰੂਪ ਦੇ ਵਿੱਚ ਵੀ ਕੀਤਾ ਕਿ ਵੱਡੇ ਬਾਦਲ ਸਾਹਿਬ ਚਾਹੁੰਦੇ ਸੀ ਕਿ ਉਹ ਗਿੱਦੜਬਾਹਾ ਤੋਂ ਚੋਣ ਲੜਨ, ਤੇ ਉਹ ਅੱਜ ਐਲਾਨ ਕਰ ਰਹੇ ਨੇ।
ਅੱਛਾ, ਸੁਖਪਾਲ ਸਿੰਘ ਖਹਿਰੇ ਵੱਲ ਨੂੰ ਕੀ ਕਹਾਣੀ ਆ? ਸੁਖਪਾਲ ਸਿੰਘ ਖਹਿਰਾ ਵੀ ਬਹੁਤ ਅਗਰੈਸਿਵ ਆ। ਪੰਜਾਬ ਦੇ ਪਾਣੀਆਂ ਦੇ ਵਿੱਚ ਯੂਰੇਨੀਅਮ ਆ ਜੀ। ਪਿਤਾ ਜੇਲ੍ਹ 'ਚ ਬੰਦ ਸੀ, ਜਿਹੜੀ ਧੀ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਿਆ, ਹੁਣ ਉਹ ਧੀ ਜਿਉਂਦੀ ਹੈ। ਇਹ ਇੰਡੀਗੋ ਨੂੰ ਕੀ ਵੱਜ ਪੈ ਗਈ, ਕਿੱਥੋਂ ਟੂਣਾ ਟੱਪ ਲਿਆ ਇਹਨਾਂ ਨੇ, ਇਹਨਾਂ ਨੂੰ ਕੀ ਹੋ ਗਿਆ? ਚੱਲਣੇ ਚੰਗੇ ਭਲੇ ਜਹਾਜ਼ ਚੱਲਦੇ ਚੱਲਦੇ ਖੜਨ ਲੱਗ ਗਏ। ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਲੈ ਵੀ ਖਬਰਾਂ ਅੱਜ ਖਾਸੀਆਂ ਨੇ, ਥੋੜ੍ਹੀ ਜਿਹੀ ਸਪੀਡ ਬਰਨਾਲੇ ਵਾਲੇ ਹੜੰਬੇ ਵਾਂਗੂ ਲੈ ਕੇ ਜਾਣੀ ਆ ਆਪਾਂ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ, ਮਹੱਤਵਪੂਰਨ ਫੈਸਲੇ ਕਿਹੜੇ ਹੋਏ ਜੀ?
ਬਿਲਕੁਲ ਗਿੱਲ ਸਾਹਿਬ, ਅੱਜ ਪੰਜ ਸਿੰਘ ਸਾਹਿਬਾਨਾਂ ਦੀ ਸ੍ਰੀ ਅਕਾਲ ਤਖ਼ਤ ਸਾਹਿਬ ਉੱਪਰ ਇਕੱਤਰਤਾ ਹੋਈ। ਇਸ ਇਕੱਤਰਤਾ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਲਟਕ ਰਹੇ ਸੀ, ਜਾਂ ਈਵਨ ਇਹ ਕਹਿਣਾ ਹੋਵੇ ਕਿ ਜਿਹੜੇ 2 ਦਸੰਬਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਕੁਝ ਫੈਸਲੇ ਲਏ ਗਏ ਸੀ, ਉਹਨਾਂ ਫੈਸਲਿਆਂ ਨੂੰ ਜਿਹੜਾ ਹੈਗਾ ਕਈ ਮਸਲਿਆਂ ਦੇ ਵਿੱਚ ਉਹ ਪੁੱਠਾ ਗੇੜ ਦੇਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਵਿਰਸਾ ਸਿੰਘ ਵਲਟੋਹਾ ਹੋਰਾਂ ਦਾ ਮਸਲਾ ਹੈ। ਸੋ ਅੱਜ ਜਿਹੜੇ ਫੈਸਲੇ ਹੋਏ ਉਹਨਾਂ 'ਚ ਸਭ ਤੋਂ ਅਹਿਮ ਜਿਹੜਾ ਸੀ ਉਹ ਵਿਰਸਾ ਸਿੰਘ ਵਲਟੋਹਾ ਹੋਰਾਂ ਦਾ ਹੀ ਸੀਗਾ। ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਅੱਗੇ ਪੇਸ਼ ਹੋ ਕੇ ਵਿਰਸਾ ਸਿੰਘ ਵਲਟੋਹਾ ਨੇ ਮੁਆਫੀ ਮੰਗੀ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਵਲਟੋਹਾ ਨੂੰ ਸਪਸ਼ਟ ਸੰਦੇਸ਼ ਦਿੱਤਾ ਕਿ ਉਹ ਧਾਰਮਿਕ ਸ਼ਖਸੀਅਤਾਂ ਬਾਰੇ ਕੋਈ ਬਿਆਨਬਾਜ਼ੀ ਨਾ ਕਰਨ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਹੋਰ ਧਾਰਮਿਕ ਸ਼ਖਸੀਅਤਾਂ ਬਾਰੇ ਬਿਆਨਬਾਜ਼ੀ ਕਾਰਨ ਵਿਰਸਾ ਸਿੰਘ ਵਲਟੋਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ 10 ਸਾਲ ਲਈ ਕੱਢੇ ਜਾਣ ਦੀ ਪਾਬੰਦੀ ਲਾ ਦਿੱਤੀ ਸੀ, ਪਰ ਅੱਜ ਉਹ ਪਾਬੰਦੀ ਹਟਾ ਦਿੱਤੀ ਗਈ ਆ। ਅੱਜ ਵਿਰਸਾ ਸਿੰਘ ਵਲਟੋਹਾ ਨੂੰ ਧਾਰਮਿਕ ਸਜ਼ਾ ਲਾਉਂਦੇ ਹੋਏ 3 ਦਿਨ ਦਰਬਾਰ ਸਾਹਿਬ 'ਚ ਜੂਠੇ ਭਾਂਡੇ ਮਾਂਜਣ, 1 ਘੰਟਾ ਸੰਗਤ ਦੇ ਜੋੜੇ ਝਾੜਨ ਦੀ ਸੇਵਾ ਲਾਉਂਦਿਆਂ ਜਿਹੜਾ ਗਾ ਉਹ ਇਹ 10 ਸਾਲ ਵਾਲੀ ਸਜ਼ਾ ਹਟਾ ਦਿੱਤੀ ਆ। ਇਸੇ ਤਰੀਕੇ ਨਾਲ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੀਆਂ ਜਿਹੜੀਆਂ ਸੇਵਾਵਾਂ ਸੀਗੀਆਂ, ਉਹਦੇ ਤੇ ਪਾਬੰਦੀ ਲੱਗੀ ਹੋਈ ਸੀ। ਅੱਜ ਉਹ ਵੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਏ ਔਰ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ ਦੇ ਗੁਨਾਹ ਦੀ ਉਹਨਾਂ ਨੇ ਮਾਫੀ ਮੰਗੀ ਤੇ 2015 ਦੇ ਵਿੱਚ ਮਾਫੀ ਦਿੱਤੀ ਗਈ ਸੀ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ। ਉਹਦੇ ਵਿੱਚ ਵੀ ਧਾਰਮਿਕ ਸਜ਼ਾ ਲਾਉਂਦਿਆਂ ਉਹਨਾਂ ਨੂੰ ਜਿਹੜਾ ਭੁੱਲ ਬਖਸ਼ਾਉਣ ਦੀ ਅਰਦਾਸ ਕਰਨ ਦੀ ਗੱਲ ਕਹੀ ਗਈ ਆ। ਇਸੇ ਤਰੀਕੇ ਦੇ ਨਾਲ ਤੀਜੀ ਜਿਹੜੀ ਇਸ ਵਿਸ਼ੇ 'ਚ ਹੋਈ ਆ, ਉਹ ਸ੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ, ਉਹਨਾਂ ਨੇ ਵੀ ਅੱਜ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਆਪਣੀ ਭੁੱਲ ਦੇ ਲਈ ਮਾਫੀ ਮੰਗੀ ਤੇ ਉਹਨਾਂ ਨੂੰ ਤਨਖਾਹ ਲਾਈ ਗਈ। ਇਹ ਡਾਕਟਰ ਕਰਮਜੀਤ ਸਿੰਘ ਉਹੀ ਨੇ ਜਿਹੜੇ RSS ਦੇ ਇੱਕ ਸੰਮੇਲਨ ਦੇ ਵਿੱਚ RSS ਮੂਹਰੇ ਜਿਹੜੀ ਆ ਉਹ ਹੋਏ ਖੜੇ ਸੀ ਗਿੱਲ ਸਾਹਿਬ, ਔਰ ਇਹ ਸਾਰੇ ਮਸਲੇ ਦੇ ਵਿੱਚ ਵੀ ਉਹਨਾਂ ਨੂੰ ਹਮ ਹਿੰਦੂ ਨਹੀਂ ਕਿਤਾਬ ਪੜ੍ਹਨ ਤੇ ਉਹਦੀਆਂ 500 ਕਾਪੀਆਂ ਸਿੱਖ ਸੰਗਤਾਂ 'ਚ ਵੰਡਣ ਦਾ ਹੁਕਮ ਵੀ ਦਿੱਤਾ ਗਿਆ। ਇਸੇ ਤਰੀਕੇ ਨਾਲ ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ ਤੇ ਉੱਘੇ ਕਵੀ ਜਸਵੰਤ ਜਫਰ ਨੂੰ ਵੀ ਤਨਖਾਹ ਲਾਈ ਗਈ ਹੈ ਔਰ ਯੂਕੇ ਦੇ ਸਿੱਖ ਪ੍ਰਚਾਰਕ ਹਰਿੰਦਰ ਸਿੰਘ ਨੂੰ ਵੀ ਜਿਹੜੀ ਹੈਗੀ ਉਹ ਤਨਖਾਹ ਲਾਈ ਗਈ ਹੈਗੀ। ਉਹਨਾਂ ਨੇ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਅੱਗੇ ਮਾਫੀ ਜਿਹੜੀ ਉਹ ਮੰਗੀ ਆ। ਸੋ ਇਸ ਤਰੀਕੇ ਨਾਲ ਅੱਜ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਜਿਹੜੇ ਫੈਸਲੇ ਕੁਝ ਹੋਰ ਵੀ ਲਏ ਗਏ ਜੀ।
ਨਵਜੋਤ ਸਿੰਘ ਸਿੱਧੂ ਐਕਟਿਵ ਹੋ ਗਿਆ ਸੀ, ਲੋਕ ਆਸ ਨਾਲ ਵੀ ਨੇ ਪੰਜਾਬ ਦੇ। ਦੇਖੋ ਬੋਲਚਾਲ ਜਿਹੋ ਜਿਹੀ ਮਰਜ਼ੀ ਹੈ, ਪਰ ਲੋਕ ਪੰਜਾਬ ਦੇ ਚਾਹੁੰਦੇ ਆ ਵੀ ਜੇ ਨਵਜੋਤ ਸਿੱਧੂ ਆਉਂਦਾ ਹੈ, ਹੋ ਸਕਦਾ ਸਾਡੇ ਦਿਨ ਚੰਗੇ ਆ ਜਾਣ, ਕਿਉਂਕਿ ਅਗਲੇ ਸਾਲ ਤੱਕ 5 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ। ਮੈਨੂੰ ਨਹੀਂ ਲੱਗਦਾ ਕੋਈ ਪਾਰਟੀ ਰਨ ਕਰ ਸਕਦੀ ਹੈ ਜੇ ਕੋਹੜੀ ਤੇ ਕਲੰਕੀ ਵਾਲੀ ਗੱਲ ਹੋਣੀ ਆ, ਹਾਲਾਤ ਖਰਾਬ ਹੋਣੇ ਨੇ ਹਲੇ। ਅੱਛਾ, ਰੌਲਾ ਕੀ ਪਾਤਾ ਸਰਦਾਰਨੀ ਨਵਜੋਤ ਕੌਰ ਸਿੱਧੂ ਨੇ ਕੁਛ ਕਹਿਤਾ, ਸਮਝ ਨਹੀਂ ਲੱਗਦੀ ਦੋਨਾਂ ਦੇ ਵਿੱਚੋਂ ਕਿਹੜਾ ਕੀ ਬੋਲ ਦਿੰਦਾ।
ਬਿਲਕੁਲ ਗਿੱਲ ਸਾਹਿਬ, ਨਵਜੋਤ ਸਿੰਘ ਸਿੱਧੂ ਨੇ ਕਈ ਵਾਰ ਬਣੀ ਹੋਈ ਸਿਆਸੀ ਪਿੱਚ ਦੇ ਉੱਤੇ ਆ ਕੇ ਖਿਲਾਰੇ ਪਾਏ ਨੇ। ਅੱਜ ਨਵਜੋਤ ਕੌਰ ਸਿੱਧੂ ਨੇ ਉਹ ਸਿਆਸੀ ਪਿੱਚ ਜਿਹੜੀ 2027 ਦੀ ਇਲੈਕਸ਼ਨ ਲਈ ਤਿਆਰ ਹੋ ਰਹੀ ਆ, ਉਹਦੇ ਤੇ ਆ ਕੇ ਜਿਹੜਾ ਕਾਂਗਰਸ ਪਾਰਟੀ ਦੇ ਅੰਦਰ ਇੱਕ ਵੱਡੀ ਹਲਚਲ ਪੈਦਾ ਕਰ ਦਿੱਤੀ ਆ। ਇਹ ਹਲਚਲ ਜਿਹੜੀ ਪੈਦਾ ਕੀਤੀ ਆ, ਉਹਦਾ ਬੇਸ ਬਣਿਆਗਾ ਕਿ ਨਵਜੋਤ ਕੌਰ ਸਿੱਧੂ ਨੇ ਬੀਤੇ ਕੱਲ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੇ ਔਰ ਉੱਥੇ ਇੱਕ ਮੈਮੋਰੰਡਮ ਦਿੱਤਾ। ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਉਹਨਾਂ ਨੇ ਗੱਲ ਛੂਹਤੀ ਕਿ ਮੁੱਖ ਮੰਤਰੀ ਦੇ ਅਹੁਦੇ ਲਈ ਕਾਂਗਰਸ ਹਾਈ ਕਮਾਂਡ 500 ਕਰੋੜ ਰੁਪਈਆ ਜਿਹੜਾ ਉਹ ਲੈਂਦੀ ਹੈ। ਉਹ ਕਹਿੰਦੇ ਸਾਡੇ ਕੋਲ ਇੰਨੇ ਹੈ ਨਹੀਂ, ਅਸੀਂ ਤਾਂ ਇਹ ਦੇਸ਼ 'ਚ ਹੈ ਨਹੀਂ ਗੇ। ਹਾਲਾਂਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਤੋਂ ਕਿਸੇ ਨੇ ਮੰਗੇ ਆ, ਕਹਿੰਦੇ ਸਾਡੇ ਤੋਂ ਤਾਂ ਨਹੀਂ ਮੰਗੇ। ਇਹ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ, ਪ੍ਰਤਾਪ ਬਾਜਵਾ ਵਰਗਿਆਂ ਨੇ ਤਰਨਤਾਰਨ ਜਿਹੜੀ ਜਿਮਨੀ ਚੋਣ ਹੋਈ ਆ, ਉਹਦੇ ਵਿੱਚ ਜਿਹੜਾ ਕਾਂਗਰਸ ਦਾ ਕੈਂਡੀਡੇਟ ਸੀ ਉਹ ਤੋਂ 5 ਕਰੋੜ ਰੁਪਈਆ ਗਾ ਜਿਹੜਾ ਉਹ ਲਿਆ ਗਾ। ਔਰ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਜੇਕਰ ਕਾਂਗਰਸ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਂਦੀ ਆ ਤਾਂ ਉਦੋਂ ਹੀ ਉਹ ਐਕਟਿਵ ਹੋਣਗੇ। ਨਵਜੋਤ ਸਿੱਧੂ ਨੂੰ ਕਾਂਗਰਸ ਪਾਰਟੀ ਤੇ ਪ੍ਰਿਯੰਕਾ ਗਾਂਧੀ ਨਾਲ ਕਹਿੰਦੇ ਬਹੁਤ ਲਗਾਅ ਗਾ। ਤਾਂ ਇਹ ਸਾਰੇ ਮਸਲੇ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਹਲਚਲ ਪੈਦਾ ਹੋ ਗਈ। ਹਲਚਲ ਪੈਦਾ ਹੋ ਗਈ ਤਾਂ ਉਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਫਿਰ ਵੀ ਚੁੱਪ ਨਹੀਂ ਕੀਤੀ। ਉਹਨੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵੇ ਵਰਗੇ ਲੀਡਰਾਂ ਦੇ ਉੱਤੇ ਲਗਾਤਾਰ ਬਿਆਨਬਾਜ਼ੀ ਹੈਗੀ ਜਿਹੜੀ ਉਹ ਜਾਰੀ ਰੱਖੀ। ਉਸ ਤੋਂ ਬਾਅਦ ਅੱਜ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਦੋ ਲਾਈਨਾਂ ਦਾ, ਦੋ ਲਾਈਨਾਂ ਵੀ ਕਾਹਦੀਆਂ, ਡੇਢ ਲਾਈਨ ਹੀ ਲਿਖੀ ਹੋਈ ਆ, ਔਰ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰ ਦਿੱਤਾ ਗਿਆ ਗਾ। ਇਹ ਮਸਲਾ ਪੰਜਾਬ ਤੱਕ ਹੀ ਨਹੀਂ ਰਿਹਾ। ਕਰਨਾਟਕ ਦੇ ਉਪ ਮੁੱਖ ਮੰਤਰੀ DK Shiv Kumar ਨੇ ਅੱਜ ਕਿਹਾ ਕਿ ਕਾਂਗਰਸ ਆਗੂ ਨਵਜੋਤ ਕੌਰ ਸਿੱਧੂ ਨੂੰ ਉਹਨਾਂ ਦੇ ਮੁੱਖ ਮੰਤਰੀ ਅਹੁਦੇ ਦੇ ਲਈ 500 ਕਰੋੜ ਰੁਪਏ ਵਾਲੇ ਬਿਆਨ ਤੇ ਇੱਕ ਚੰਗੇ ਮੈਂਟਲ ਹਸਪਤਾਲ ਦੇ ਵਿੱਚ ਦਾਖਲ ਹੋ ਜਾਣਾ ਚਾਹੀਦਾ।
ਓਹੋ। ਹੂੰ
ਉਹਨਾਂ ਨੇ ਇੱਥੋਂ ਤੱਕ ਟਿੱਪਣੀ ਜਿਹੜੀ ਹੈਗੀ ਉਹ ਕਰ ਦਿੱਤੀ ਆ। ਸੋ ਕੁੱਲ ਮਿਲਾ ਕੇ ਕਹਿਣਾ ਹੋਵੇ ਤਾਂ ਸਥਿਤੀ ਇਹ ਹੈ ਕਿ ਕਾਂਗਰਸ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਧੜੇਬੰਦੀ, ਬਹੁਤ ਵੱਡੀ ਪੱਧਰ ਦੇ ਉੱਤੇ ਕਾਂਗਰਸ ਦੇ ਵਿੱਚ ਜਿਹੜਾ ਗਾ ਗਰੁੱਪਬਾਜ਼ੀ ਉਹ ਨਜ਼ਰ ਆ ਰਹੀ ਹੈ। ਇਹ ਸਾਰਾ ਮਸਲਾ ਇਸ ਰੂਪ ਦੇ ਵਿੱਚ ਵੀ ਹੈ ਵੀ ਜਿੱਦਾਂ ਦਾ ਰਾਜਾ ਵੜਿੰਗ ਪ੍ਰਧਾਨ ਬਣਿਆ ਉਹ ਤੋਂ ਸੂਤ ਵੀ ਨਹੀਂ ਆ ਰਹੀ ਕਹਾਣੀ। ਕਾਂਗਰਸ ਦੇ ਵਿੱਚ ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਰਿਆਂ ਨੂੰ ਇੱਕ ਮਾਲਾ 'ਚ ਪਰੋ ਕੇ ਰੱਖਣਾ, ਸਾਰਿਆਂ ਨੂੰ ਇਕੱਠੇ ਰੱਖਣਾ, ਲੇਕਿਨ ਇੱਥੇ ਗਰੁੱਪ ਪਹਿਲਾਂ ਤੋਂ ਹੀ ਨੇ। ਕਾਂਗਰਸ ਪਾਰਟੀ ਬਾਰੇ ਕਿਹਾ ਜਾਂਦਾ ਵੀ ਇਹਨਾਂ ਦੇ ਆਪ ਦੇ ਗਰੁੱਪ ਹੀ ਇੱਕ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕਰਦੇ ਨੇ। ਰਾਜੇ ਵੜਿੰਗ ਦਾ ਗਰੁੱਪ ਹੈ, ਬੀਬੀ ਭੱਠਲ ਦਾ ਗਰੁੱਪ ਹੈ, ਪ੍ਰਤਾਪ ਬਾਜਵੇ ਦਾ ਗਰੁੱਪ ਹੈ, ਚਰਨਜੀਤ ਚੰਨੀ ਦਾ ਗਰੁੱਪ ਹੈ, ਨਵਜੋਤ ਸਿੱਧੂ ਦਾ ਗਰੁੱਪ ਹੈ, ਸੁਖਪਾਲ ਖਹਿਰੇ ਦਾ ਗਰੁੱਪ ਹੈ। ਲਗਾਤਾਰ ਮਤਲਬ ਇਹਨਾਂ ਦੀ ਅੰਦਰੂਨੀ ਕਸ਼ਮਕਸ਼ ਚੱਲਦੀ ਹੈ। ਲੇਕਿਨ ਆਹ ਨਵਜੋਤ ਕੌਰ ਸਿੱਧੂ ਵਾਲਾ 500 ਕਰੋੜ ਵਾਲਾ ਬਿਆਨ ਤੇ 5 ਕਰੋੜ ਚ ਟਿਕਟ ਵਾਲਾ ਬਿਆਨ, ਇਹ ਥੋੜਾ ਜਿਹਾ ਮਸਲਾ ਜ਼ਿਆਦਾ ਟੇਢਾ ਹੋ ਗਿਆ। ਹੁਣ ਸਿੱਧੂ ਪਰਿਵਾਰ ਦਾ ਕਾਂਗਰਸ 'ਚ ਰਹਿਣਾ ਮੁਸ਼ਕਲ ਲੱਗਦਾ, ਜਿਹੜੀ ਜੀ ਹਾਲਤ ਬਣ ਗਈ। ਤਾਂ ਇਹਦੇ ਚੋਂ ਇਹ ਕਿਸੇ ਹੋਰ ਪਾਸੇ ਕਹਾਣੀ ਤੁਰ ਸਕਦੀ ਹੈ, ਜਾਂ ਇਹ ਹੋ ਸਕਦਾ ਕਿ ਪਲੈਨਡ ਵੇ ਦੇ ਨਾਲ ਹੀ ਹੋਰ ਪਾਸੇ ਜਾਣ ਦੀ ਇੱਛਾ ਹੋਵੇ, ਕਿਉਂਕਿ ਨਵਜੋਤ ਸਿੱਧੂ ਨੇ ਜੇ ਸਿਆਸਤ 'ਚ ਐਂਟਰੀ ਮਾਰਨੀ ਹੁੰਦੀ ਆ ਤਾਂ ਉਦੋਂ ਵੀ ਉਹ ਇੱਕ ਮਾਹੌਲ ਤਿਆਰ ਕਰਵਾਉਂਦਾ ਹੁੰਦਾ, ਤੇ ਉਹ ਮਾਹੌਲ ਤਿਆਰ ਸ਼ਾਇਦ ਨਵਜੋਤ ਕੌਰ ਸਿੱਧੂ ਕਰ ਰਹੀ ਹੈ।
ਹੂੰ ਜੀ।
ਜੀ
ਕੋਈ ਨਾ ਕੋਈ ਘਰੇ ਬਹਿ ਕੇ ਲੱਡੂ ਵੱਟੇ ਆ, ਐ ਨਹੀਂ ਕਹਾਣੀ ਹੈ। ਅੱਛਾ, ਬਿਜਲੀ ਸੋਧ ਬਿੱਲ ਦੇ ਖਿਲਾਫ ਅੱਜ ਬਿਜਲੀ ਬੋਰਡ ਵਾਲੇ ਫਿਰਦੇ ਨੇ, ਕੋਈ ਉਧਰ ਡਿਵੈਲਪਰ ਕਲੋਨਾਈਜ਼ਰ ਔਖੇ ਨੇ, ਕਹਿੰਦੇ ਕਹਿ ਤਾ ਵੀ 100 ਜੇ ਕਿੱਲੇ 'ਚ ਕਲੋਨੀ ਕੱਟਣੀ ਆ, 25 ਦੀ ਪਹਿਲਾਂ ਰਜਿਸਟਰੀ ਕਰਾਓ ਤਾਂ ਕੱਟ ਸਕਦੇ ਹੋ, 35% ਪੈਸੇ ਜਮ੍ਹਾਂ ਕਰਾਓ ਟੋਟਲ ਪ੍ਰੋਜੈਕਟ ਦੇ। ਇਹ ਤਾਂ ਕਲੋਨੀ ਵਾਲੇ ਤਾਂ ਫੇਲ ਹੋ ਜਾਣਗੇ ਇਹਦੇ ਹਿਸਾਬ ਨਾਲ।
ਬਿਲਕੁਲ ਗਿੱਲ ਸਾਹਿਬ, ਬਿਜਲੀ ਸੋਧ ਬਿੱਲ, ਇੱਕ ਤਾਂ ਜਿਹੜਾ ਬਿਜਲੀ ਸੋਧ ਬਿੱਲ 2025 ਆ ਰਿਹਾ, ਉਹਦੇ ਤਹਿਤ ਪ੍ਰਾਈਵੇਟ ਕੰਪਨੀਆਂ ਨੂੰ ਇਸ ਖੇਤਰ ਦੇ ਵਿੱਚ ਆਉਣ ਦੀ ਖੁੱਲ੍ਹ ਜਿਹੜੀ ਉਹ ਦਿੱਤੀ ਜਾ ਰਹੀ ਆ। ਅੱਧਾ ਕੁ ਪ੍ਰਾਈਵੇਟ ਤਾਂ ਪਹਿਲਾਂ ਹੀ ਆ, ਜਦੋਂ ਪੰਜਾਬ ਰਾਜ ਬਿਜਲੀ ਬੋਰਡ ਤੋੜ ਕੇ PSPCL Punjab State Power Corporation Limited ਤੇ PSTCL transmission corporation limited ਬਣਾਤਾ ਸੀ, ਜਦੋਂ ਪੰਜਾਬ ਸਰਕਾਰ ਕੱਟ ਕੇ ਮਗਰ ਲਿਮਟਿਡ ਲਿਖਤਾ ਸੀ, ਇਕੱਲੇ ਪੰਜਾਬ 'ਚ ਹੀ ਨਹੀਂ ਬਾਕੀ ਸੂਬਿਆਂ 'ਚ ਵੀ ਹੋਇਆ। ਹੁਣ ਵੀ ਨੈਸ਼ਨਲ ਪੱਧਰ ਦੇ ਉੱਤੇ ਬਿਜਲੀ ਸੋਧ ਬਿੱਲ 2025 ਲਿਆਂਦਾ ਜਾ ਰਿਹਾ, ਜਿਹਦੇ ਤਹਿਤ ਹੋਊਗਾ ਵੀ ਚਿੱਪ ਵਾਲੇ ਮੀਟਰ ਹੋਣਗੇ, ਜਿਵੇਂ ਆਪਣੇ ਮੋਬਾਈਲਾਂ ਦੇ ਸਿਮ ਜਿਹੜੇ ਨੇ ਉਹ ਪ੍ਰੀਪੇਡ ਨੇ, ਉਵੇਂ ਤਰੀਕੇ ਦੇ ਨਾਲ ਪ੍ਰੀਪੇਡ ਵਾਲੇ ਪਾਸੇ ਨੂੰ ਗੱਲ ਜਿਹੜੀ ਜਾਊ ਵੀ ਪੈਸੇ ਪਾਓ ਤਾਂ ਬਿਜਲੀ ਆਊ, ਜੇ ਮੁੱਕ ਜਾ ਕਰਨਗੇ ਤਾਂ ਬਿਜਲੀ ਗਈ। ਪ੍ਰਾਈਵੇਟ ਕੰਪਨੀਆਂ ਜਾਂ ਪ੍ਰਾਈਵੇਟ ਚੈਂਪੀਅਨ ਇਸ ਖੇਤਰ ਦੇ ਵਿੱਚ ਉਤਾਰਨ ਦੀ ਸਰਕਾਰ ਦੀ ਪ੍ਰਾਈਵੇਟਾਈਜੇਸ਼ਨ ਦੀ ਪਾਲਿਸੀ ਹੈ। ਸੈਕਿੰਡ ਕਿ ਜਿਹੜੀ ਬਿਜਲੀ ਸਬਸਿਡੀ ਹੈ, ਬਿਜਲੀ ਸਬਸਿਡੀ ਦਾ ਇੱਕ ਵੱਡਾ ਬੋਝ ਜਿਹੜਾ ਉਹ ਸਰਕਾਰਾਂ ਆਪਣੇ ਤੇ ਮੰਨਦੀਆਂ ਨੇ, ਤਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਉਸ ਪਾਸਿਓਂ ਵੀ ਖਹਿੜਾ ਛਡਾਉਣ ਦੀ ਕੋਸ਼ਿਸ਼ ਹੈ। ਤਾਂ ਅੱਜ ਉਸ ਬਿਜਲੀ ਸੋਧ ਬਿੱਲ ਦੇ ਖਿਲਾਫ ਜਿੰਨੇ ਬਿਜਲੀ ਦਫ਼ਤਰ ਨੇ ਉਹਨਾਂ ਮੂਹਰੇ ਬਿਜਲੀ ਮੁਲਾਜ਼ਮਾਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਨੇ ਧਰਨੇ ਦਿੱਤੇ ਨੇ, ਪ੍ਰੋਟੈਸਟ ਕੀਤੇ ਨੇ। ਲਗਾਤਾਰ ਪ੍ਰੋਟੈਸਟ ਅੱਜ ਸਾਰਾ ਦਿਨ ਜਿਹੜੇ ਉਹ ਚੱਲਦੇ ਨਜ਼ਰ ਆਏ। ਸੰਸਦ ਦਾ ਜਿਹੜਾ ਸੈਸ਼ਨ ਚੱਲ ਰਿਹਾ ਉਹਦੇ ਵਿੱਚ ਹੀ ਇਹ ਬਿੱਲ ਲਿਆਂਦੇ ਜਾਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਆ। ਸੈਕਿੰਡ ਜਿਹੜਾ ਕਲੋਨੀ ਵਾਲੀ ਗੱਲ ਹੈ, ਦੇਖੋ ਬਹੁਤ ਸਾਰੀਆਂ ਕਲੋਨੀਆਂ ਕੱਟ ਕੇ ਆ ਮੋਹਾਲੀ, ਲਾਂਡਰਾਂ, ਇੱਧਰ ਮਤਲਬ ਮੋਰਿੰਡੇ ਵਾਲੀ ਸਾਈਡ ਤੱਕ ਬੜੇ ਕੁਲਵੰਤ ਸਿੰਘ ਵਰਗੇ ਜਾਂ ਗਿਲਕੋ ਵਾਲੇ ਗਿੱਲ ਸਾਹਿਬ ਵਰਗੇ ਬੜੇ ਬਣੇ ਨੇ, ਔਰ ਸਿਆਸੀ ਪਾਰਟੀਆਂ ਨੇ ਲਾਹਾ ਵੀ ਖੂਬ ਖੱਟਿਆ, ਚੰਗੀ ਫੰਡਿੰਗ ਆਈ ਹੈ ਇਹਨਾਂ ਨੂੰ ਉਹ ਸਾਰੇ ਮਸਲੇ ਦੇ ਵਿੱਚੋਂ।
ਹੂੰ
ਉਦੋਂ ਬਾਅਦ ਉਹ ਗੈਰ ਕਾਨੂੰਨੀ ਕਲੋਨੀਆਂ ਨੂੰ ਕਾਨੂੰਨੀ ਕਰਨ ਦੀ ਕੋਸ਼ਿਸ਼ ਦੇ ਵਿੱਚ ਵੀ ਚੰਗੇ ਮੁਨਾਫੇ ਖੱਟੇ ਨੇ। ਤਾਂ ਹੁਣ ਫੇਰ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਬਿਜ਼ਨਸ ਹੈ, ਇਹ ਬਿਜ਼ਨਸ ਠੱਪ ਹੁੰਦਾ ਨਜ਼ਰ ਜਿਹੜਾ ਉਹ ਆ ਰਿਹਾ। ਤਾਂ ਮੈਨੂੰ ਲੱਗਦਾ ਕਿ ਭਾਰ ਪਾਉਣ ਦੀ ਤਿਆਰੀ ਹੈ ਜੀ ਉਹਨਾਂ ਤੇ। ਦੁਬਾਰੇ ਫੇਰ ਗੱਲ ਤਾਂ ਇਹ ਕਰ ਦਿੰਦੇ ਨੇ, ਥੋੜ੍ਹਾ ਜਿਹਾ ਉਹਨਾਂ ਤੇ ਬੋਝ ਜਿਹਾ ਪਾ ਦਿੰਦੇ ਨੇ, 27 ਇਲੈਕਸ਼ਨ ਆਉਂਦੀ ਆ ਜੀ।
ਹੂੰ ਅੱਛਾ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਨਾ ਜਿਹੜਾ ਇੱਕ ਕੰਮ ਇੱਕ ਸਾਲ ਤੋਂ, ਪਿਛਲੇ 1.5 ਸਾਲ ਤੋਂ ਵਿੱਢਿਆ ਹੋਇਆ, ਉਹ ਜਿੱਥੇ ਉਹਨਾਂ ਦੀ ਵਿਰੋਧਤਾ ਉਹਨਾਂ ਵੱਲੋਂ ਬਣਾਏ ਹੋਏ ਸਿਪਾਹੀ ਜਿਹੜੇ ਸੂਬੇਦਾਰ ਲੈਫਟੀਨੈਂਟ ਬਣ ਗਏ ਉਹਨਾਂ ਨੇ ਕੀਤੀ, ਉਸ ਇਲਾਕੇ ਦੇ ਵਿੱਚ ਉਹਨਾਂ ਨੇ ਘਰ ਘਰ ਜਾ ਕੇ ਅਕਾਲੀ ਦਲ ਦੇ ਵੱਡੇ ਜਿਹੜੇ ਬੰਦੇ ਸੀ ਉਹ ਨਾਲ ਰਲਾ ਲਏ। ਤੇ ਹੁਣ ਗਿੱਦੜਬਾਹੇ ਤੋਂ ਉਹਨਾਂ ਨੇ ਚੋਣ ਲੜਨੀ ਹੈ ਤੇ ਉਹ ਸੂਤ ਗਿੱਦੜਬਾਹੇ ਉਹਨਾਂ ਦਾ ਢਿੱਲੋਂ ਤੋਂ ਨੇੜੇ ਕੋਈ ਨਹੀਂ ਸੀ ਹੈ ਜਿੰਨਾ ਸੀ, ਪਰ ਗੱਲ ਬਣੀ ਨਾ। ਪਰ ਜੇ ਹੁਣ ਅਸੀਂ ਲੁਧਿਆਣੇ ਦਾ ਇਲਾਕਾ ਦੇਖੀਏ, ਮੁੱਲਾਂਪੁਰ ਦਾਖਾ ਦੇਖੀਏ, ਉਸ ਇਲਾਕੇ ਦੇ ਵਿੱਚ ਪੂਰੇ ਜ਼ੋਰ ਦੇ ਨਾਲ ਉਹਨਾਂ ਨੇ ਕੰਮ ਕਰਕੇ ਸਾਰੇ ਪੁਰਾਣੇ ਬੰਦੇ ਘਰ ਘਰ ਜਾ ਕੇ ਨਾਲ ਤੋਰ ਲਏ ਤੇ ਲੋਕ ਵੀ ਆਸ 'ਚ ਲੱਗ ਰਹੇ ਨੇ 27 ਵਾਲੇ ਪਾਸੇ ਨੂੰ, ਹਾਲੇ ਪਤਾ ਨਹੀਂ ਕੀ ਹੋਣਾ ਤੇ ਕਿਹੋ ਜਿਹੀ ਰਣਨੀਤੀ ਹੈ। ਤੇ ਬੋਲਚਾਲ ਵੀ ਅੱਗੇ ਨਾਲੋਂ ਮੈਂ ਕਹਿੰਦਾ ਸੂਤ ਹੈ ਤੇ ਜਿਨ੍ਹਾਂ ਨੇ ਵੱਟੇ ਪਾਏ ਨੇ ਉਹ ਵੀ ਪਰਾਂ ਜੇ ਦੇਖਦੇ ਆ ਕਿਸੇ ਗੱਲ ਕਿਸੇ ਪਾਸੇ ਬਣੂ।
ਬਿਲਕੁਲ ਗਿੱਲ ਸਾਹਿਬ, ਇੱਕ ਤਾਂ ਅੱਜ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ 98ਵਾਂ ਜਨਮ ਦਿਨ ਜਿਹੜਾ ਉਹ ਮਨਾਇਆ ਗਿਆ।
ਹੂੰ
ਬਾਦਲ ਹੋਰਾਂ ਦੇ ਜਨਮ ਦਿਨ ਮੌਕੇ ਸਾਰਾ ਪਰਿਵਾਰ ਇਕੱਠਾ ਨਜ਼ਰ ਆਇਆ। ਮਨਪ੍ਰੀਤ ਬਾਦਲ ਨੇ ਵੀ ਭਾਸ਼ਣ ਦਿੱਤਾ। ਉਹਦੇ ਭਾਸ਼ਣ ਦਾ ਕਲਾਈਮੈਕਸ ਤਾਂ ਇਹੀ ਸੀਗਾ ਕਿ ਦੇਖੋ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਅੱਜ ਤੱਕ ਕਿਸੇ ਦੇ ਪੈਰੀਂ ਹੱਥ ਉਸ ਰੂਪ 'ਚ ਨਹੀਂ ਲਾਏ, ਲੇਕਿਨ ਨਰਿੰਦਰ ਮੋਦੀ ਹੋਰੀ ਵੱਡੇ ਬਾਦਲ ਦੇ ਪੈਰੀਂ ਹੱਥ ਲਾਉਂਦੇ ਰਹੇ ਨੇ। ਦੂਸਰੀ ਗੱਲ, ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਐਲਾਨ ਕੀਤਾ ਹੈ ਕਿ ਉਹ ਗਿੱਦੜਬਾਹਾ ਤੋਂ ਚੋਣ ਲੜਨਗੇ, ਔਰ ਉਹਨਾਂ ਨੇ ਇਹ ਐਲਾਨ ਜਿਹੜਾ ਹੈਗਾ ਉਹ ਇਸ ਰੂਪ ਦੇ ਵਿੱਚ ਵੀ ਕੀਤਾ ਕਿ ਵੱਡੇ ਬਾਦਲ ਸਾਹਿਬ ਚਾਹੁੰਦੇ ਸੀ ਕਿ ਉਹ ਗਿੱਦੜਬਾਹਾ ਤੋਂ ਚੋਣ ਲੜਨ ਤੇ ਉਹ ਅੱਜ ਐਲਾਨ ਕਰ ਰਹੇ ਨੇ।
ਹੂੰ
ਗਿੱਦੜਬਾਹਾ ਬਾਦਲ ਪਰਿਵਾਰ ਦਾ ਚੰਗਾ ਸਿਆਸੀ ਅਸਰ ਰਸੂਖ ਰਿਹਾ ਹੈ। ਮਨਪ੍ਰੀਤ ਬਾਦਲ ਦੀ ਜੜ੍ਹ ਗਿੱਦੜਬਾਹੋਂ ਲੱਗੀ ਸੀ। ਜਦੋਂ ਪੰਜਾਬ ਦੇ ਵਿੱਚ ਜਿਮਨੀ ਚੋਣ ਸੀ, ਮਨਪ੍ਰੀਤ ਬਾਦਲ ਨੂੰ ਜਿਮਨੀ ਚੋਣ ਲੜਾਈ ਗਈ, ਤਾਂ ਉਹ ਜਿਮਨੀ ਚੋਣ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇੱਕ ਵੱਡੀ ਪੱਧਰ ਦੇ ਉੱਤੇ ਮਤਲਬ ਜਿਹੜਾ ਹੈਗਾ ਸਿਆਸਤ ਦੇ ਵਿੱਚ ਉਭਾਰ ਲਿਆਂਦਾ, ਕਿਉਂਕਿ ਉਹ ਦੌਰ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਗਿਆ ਸੀ ਅੱਜ ਵਾਂਗੂ, ਔਰ ਉਹ ਜਿਮਨੀ ਚੋਣ ਨੇ ਇੱਕ ਵੱਡਾ ਜਿਹੜਾ ਹੈਗਾ ਉਹ ਆਧਾਰ ਸ਼੍ਰੋਮਣੀ ਅਕਾਲੀ ਦਲ ਦਾ ਦੁਬਾਰੇ ਬਣਾਉਣ ਦੀ ਬੁਨਿਆਦ ਰੱਖੀ ਸੀ ਔਰ ਮਨਪ੍ਰੀਤ ਬਾਦਲ ਦੀ ਵੀ ਬੁਨਿਆਦ ਰੱਖਦੀ ਸੀ ਸਿਆਸਤ ਦੇ ਵਿੱਚ। ਹੁਣ ਤਰਨ ਤਾਰਨ ਦੀ ਇਲੈਕਸ਼ਨ 'ਚ ਇਹਨਾਂ ਨੂੰ ਸਾਹ ਮਿਲਿਆ। ਤਰਨ ਤਾਰਨ ਦੀ ਇਲੈਕਸ਼ਨ ਨੇ ਵੈਂਟੀਲੇਟਰ ਦਾ ਕੰਮ ਜਿਹੜਾ ਅਕਾਲੀ ਦਲ ਦੇ ਲਈ ਕੀਤਾ। ਉਹਦੇ ਚੋਂ ਹੁਣ ਗਿੱਦੜਬਾਹਾ ਉਹ ਖੇਤਰ ਹੈ ਜਿਹੜੇ ਖੇਤਰ ਦੇ ਵਿੱਚ ਬਾਦਲ ਪਰਿਵਾਰ ਆਪਣੀ ਮਤਲਬ ਮੁੜ ਗਵਾਚੀ ਹੋਈ ਸਾਖ ਨੂੰ ਜਿਹੜਾ ਪਾਉਣ ਦੀ ਕੋਸ਼ਿਸ਼ ਕਰੂਗਾ। ਤਾਂ ਉਹ 'ਚੋਂ ਸੁਖਬੀਰ ਬਾਦਲ ਨੇ ਅੱਜ ਇਲੈਕਸ਼ਨ ਤੋਂ ਸਾਲ ਪਹਿਲਾਂ ਜਾਂ 1.5 ਸਾਲ ਪਹਿਲਾਂ ਹੀ ਐਲਾਨ ਜਿਹੜਾ ਇਹ ਕਰ ਦਿੱਤਾ ਗਾ। ਸੈਕੰਡਲੀ ਕਿ ਜਿਵੇਂ ਤੁਸੀਂ ਜ਼ਿਕਰ ਕਰ ਹੀ ਦਿੱਤਾ, ਡਿੰਪੀ ਢਿੱਲੋਂ ਉਹ ਵਿਅਕਤੀ ਸੀ ਜਿਹੜਾ ਬਾਦਲ ਪਰਿਵਾਰ ਦੇ ਸਭ ਤੋਂ ਨੇੜੇ ਦਾ ਟਰਾਂਸਪੋਰਟਰ ਸੀਗਾ।
ਹੂੰ
ਜਦੋਂ ਬਾਦਲਾਂ ਦੀ ਸਰਕਾਰ ਸੀ, ਡਿੰਪੀ ਢਿੱਲੋਂ ਨੇ ਬੜਾ ਲਾਹਾ ਖੱਟਿਆ ਬਾਦਲਾਂ ਵਾਂਗੂ। ਜੇ ਬਾਦਲਾਂ ਦੀਆਂ ਔਰਬਿਟ ਬੱਸਾਂ ਨੇ ਲਾਹਾ ਖੱਟਿਆ ਤਾਂ ਡਿੰਪੀ ਢਿੱਲੋਂ ਦੀਆਂ ਬੱਸਾਂ ਨੇ ਵੀ ਲਾਹਾ ਖੱਟਿਆ, ਇਹ 'ਚ ਕੋਈ ਡਾਊਟ ਨਹੀਂ ਹੈ।
ਹੂੰ
ਤਾਂ ਅੱਜ ਮਤਲਬ ਇਹ ਐਲਾਨ ਕਰਕੇ ਉਹਨਾਂ ਨੇ ਜਿੱਥੇ ਡਿੰਪੀ ਢਿੱਲੋਂ ਦੇ ਲਈ ਸਮੱਸਿਆ ਖੜੀ ਕਰਤੀ, ਉੱਥੇ ਸ਼ਾਇਦ ਮਨਪ੍ਰੀਤ ਬਾਦਲ ਵੀ ਗਿੱਦੜਬਾਹਾ ਹੀ ਸੋਚ ਰਿਹਾ ਸੀ। ਮਨਪ੍ਰੀਤ ਬਾਦਲ ਨੂੰ ਵੀ ਇਹ ਸੰਕੇਤ ਦੇ ਦਿੱਤਾ ਕਿ ਭਾਈ ਇੱਥੋਂ ਤਾਂ ਮੈਂ ਹੀ ਇਲੈਕਸ਼ਨ ਜਿਹੜੀ ਉਹ ਲੜੂੰਗਾ।
ਹੂੰ ਹੂੰ
ਸੋ ਇਹ ਕਈ ਤੀਰ ਜਿਹੜੇ ਬਾਦਲ ਹੋਰਾਂ ਨੇ ਮਾਰ ਦਿੱਤੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਉਹ ਬਣਦੀ ਆ। ਜੀ।
ਸੱਚ ਆਪਣਾ ਗਜ਼ਲ ਗੋ ਤਾਂ ਭੁੱਲ ਗਿਆ ਮੈਨੂੰ ਬੰਦਾ, ਸੱਚ ਉਹ ਵੀ ਬੈਠਾ ਕਿਤੇ ਜਾਮਣੀ ਬੰਨੀ ਆਊਗਾ, ਹਲੇ ਹਲੇ ਗਜ਼ਲ ਦੇ ਸ਼ਬਦ ਲੱਭ ਰਹੇ ਨੇ, ਆਉਣਗੇ। ਅੱਛਾ, ਸੁਖਪਾਲ ਸਿੰਘ ਖਹਿਰੇ ਵੱਲ ਨੂੰ ਕੀ ਕਹਾਣੀ ਆ? ਸੁਖਪਾਲ ਸਿੰਘ ਖਹਿਰਾ ਵੀ ਬਹੁਤ ਅਗਰੈਸਿਵ ਅੱਜ ਕੱਲ੍ਹ।
ਵਾਕਈ ਜੀ, ਸੁਖਪਾਲ ਸਿੰਘ ਖਹਿਰਾ ਅਸਲ ਦੇ ਵਿੱਚ ਉਹ ਬੰਦਾ ਹੈ ਜਿਹੜਾ ਪਿਛਲੇ 3.5 ਸਾਲ ਤੋਂ ਪੰਜਾਬ ਦੀ ਸਰਕਾਰ ਦੇ ਹਰ ਸਟੈਂਡ ਦੇ ਉੱਤੇ ਮਤਲਬ ਬੋਲ ਰਿਹਾ ਹੈਗਾ। ਜਿਹੜਾ ਪੰਜਾਬ ਦੀ ਸਰਕਾਰ ਦੇ ਵੱਲੋਂ ਲੋਕਾਂ ਤੇ ਬੋਝ ਪਾਇਆ ਗਿਆ ਉਹਦੇ ਖਿਲਾਫ ਹਿੱਕ ਡਾਹ ਕੇ ਜੇ ਕੋਈ 3.5 ਸਾਲ ਤੋਂ ਖੜਿਆ ਤਾਂ ਉਹ ਖਹਿਰਾ ਗਾ।
ਹੂੰ
ਰਾਜੇ ਵੜਿੰਗ ਨੂੰ ਵੀ ਭਗਵੰਤ ਮਾਨ ਚੁੱਪ ਕਰਾ ਆਂਦਾ ਸੀ, ਬਹਿ ਜਾ ਬੱਸਾਂ ਦੀਆਂ ਬਾਡੀਆਂ ਵਾਲੀ ਫਾਈਲ ਮੰਗਾਵਾਂ।
ਹੂੰ
ਪ੍ਰਤਾਪ ਸਿੰਘ ਬਾਜਵੇ ਨੂੰ ਵੀ ਜਦੋਂ ਪਜਾਮੀ ਦੀ ਗੱਲ ਕਰਦਾ ਨਾ ਵੀ ਕਿਵੇਂ ਪੈਂਦੀ ਆ, ਉਹ ਉਹਦੇ ਤੇ ਚੁੱਪ ਕਰਾ ਆਂਦਾ ਹੋਰ ਕਈ ਮਸਲਿਆਂ ਦੇ ਵਿੱਚ।
ਹੂੰ ਹੂੰ ਹੂੰ
ਤਾਂ ਨਵਜੋਤ ਸਿੰਘ ਸਿੱਧੂ ਨੂੰ ਹੁਣ ਕਹਿ ਤਾਂ ਰਹੀ ਹੈ ਨਵਜੋਤ ਕੌਰ ਸਿੱਧੂ ਵੀ ਜੇ ਉਹਨੂੰ ਮੁੱਖ ਮੰਤਰੀ ਉਮੀਦਵਾਰ ਐਲਾਨੋ, ਜਿਹੜਾ ਬੰਦਾ 3.5 ਸਾਲ ਤੋਂ ਪੰਜਾਬ ਦੇ ਵਿੱਚ ਉਸ ਰੂਪ 'ਚ ਸਰਗਰਮ ਨਹੀਂ ਰਿਹਾ। ਔਰ ਖਹਿਰਾ ਹੋਰਾਂ ਨੇ ਡਟ ਕੇ ਸਟੈਂਡ ਲਏ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ
ਤਾਂ ਉਹਨਾਂ ਨੂੰ ਕਈ ਵਾਰ ਸਿਆਸੀ ਤੌਰ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਜਿਹੜਾ ਗਾ ਬੋਲਣ ਤੋਂ ਵੀ ਰੋਕਿਆ ਗਿਆ ਗਾ। ਤਾਂ ਅੱਜ ਮਾਨਯੋਗ ਸੁਪਰੀਮ ਕੋਰਟ ਨੇ MLA Sukhpal Singh Khaira ਖਿਲਾਫ ਜਿਹੜਾ ਈਡੀ ਦੇ ਵੱਲੋਂ ਕੇਸ ਦਰਜ ਕੀਤਾ ਗਿਆ ਸੀ, ਉਹਦੇ 'ਚ ਅੰਤਰਿਮ ਫੈਸਲਾ ਸੁਣਾਉਣ ਤੇ ਰੋਕ ਲਾ ਦਿੱਤੀ ਹੈ।
ਹੂੰ
ਔਰ ਖਹਿਰਾ ਹੋਰਾਂ ਨੇ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਜੀ। ਔਰ ਖਹਿਰਾ ਹੋਰਾਂ ਨੇ ਵੀ ਕਿਹਾ ਮੈਂ ਜਿੱਥੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲਦਾ ਉੱਥੇ ਕੇਂਦਰ ਦੀ ਭਾਜਪਾ ਖਿਲਾਫ ਵੀ ਬੋਲਦਾ। ਉਹ ਕਹਿੰਦੇ ਦੋਨੇ ਸਰਕਾਰਾਂ ਮੇਰੇ ਤੇ ਔਖੀਆਂ ਨੇ, ਲੇਕਿਨ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਇੱਕ ਵੱਡੀ ਰਾਹਤ ਇਹ ਮੰਨੀ ਜਾ ਰਹੀ ਹੈ ਕਿ ਇਹਦੇ ਈਡੀ ਦੇ ਕੇਸ ਦੇ ਉੱਤੇ ਸੁਪਰੀਮ ਕੋਰਟ ਨੇ ਕੋਈ ਫੈਸਲਾ ਸੁਣਾਉਣ ਤੋਂ ਜਿਹੜਾ ਫਿਲਹਾਲ ਰੋਕ ਲਾ ਦਿੱਤੀ ਹੈ। ਜੀ।
ਪੰਜਾਬ ਦੇ ਪਾਣੀਆਂ ਦੇ ਵਿੱਚ ਯੂਰੇਨੀਅਮ ਆ ਜੀ।
ਬਿਲਕੁਲ ਗਿੱਲ ਸਾਹਿਬ, ਪੰਜਾਬ ਦੇ ਧਰਤੀ ਹੇਠਲੇ ਪਾਣੀ ਜ਼ਹਿਰੀਲੇ ਹੋ ਚੁੱਕੇ ਨੇ, ਕੈਮੀਕਲ ਰਲ ਚੁੱਕਿਆ ਗਾ ਔਰ ਯੂਰੇਨੀਅਮ ਦੀ ਮਾਤਰਾ ਗੀ ਜਿਹੜੀ ਉਹ ਬਹੁਤ ਖਤਰਨਾਕ ਹੈ ਜੇ ਇੱਕ ਹੱਦ ਤੋਂ ਵੱਧ ਜੇ।
ਓਹੋ ਹੋ।
ਹੁਣ ਰਿਪੋਰਟਾਂ ਇਹ ਦੱਸ ਰਹੀਆਂ ਨੇ ਕਿ ਧਰਤੀ ਹੇਠਲੇ ਜਿਹੜੇ ਪਾਣੀ ਨੇ ਉਹ ਪੂਰੇ ਦੇਸ਼ ਦੇ ਵਿੱਚੋਂ ਪੰਜਾਬ ਦੇ ਵਿੱਚ ਵੱਧ ਜ਼ਹਿਰੀਲੇ ਨੇ।
ਹੂੰ
ਇੱਕ ਰਿਪੋਰਟ ਆਈ ਹੈ, ਉਹਦੇ ਵਿੱਚ ਹੈ ਕਿ ਪੰਜਾਬ, ਹਰਿਆਣਾ, ਰਾਜਸਥਾਨ, ਆਂਧਰਾ ਪ੍ਰਦੇਸ਼, ਤੇਲੰਗਾਨਾ ਵਰਗੇ ਸੂਬਿਆਂ ਦੇ ਵਿੱਚ ਕਿਤੇ ਕਿਤੇ ਧਰਤੀ ਹੇਠਲੇ ਪਾਣੀ 'ਚ ਯੂਰੇਨੀਅਮ ਦਾ ਪੱਧਰ 30 ppb parts ਪਰ ਬਿਲੀਅਨ, ਜਿਹੜਾ ਤੈਅ ਸੀਮਾ 30 ਦੀ, ਉਹ ਤੋਂ ਵੱਧ ਪਾਇਆ ਗਿਆ ਹੈਗਾ, ਜਿਹਦੇ 'ਚੋਂ ਸਭ ਤੋਂ ਵੱਧ ਯੂਰੇਨੀਅਮ ਪ੍ਰਦੂਸ਼ਣ ਪੰਜਾਬ ਦੇ ਪਾਣੀ 'ਚ ਮਿਲਿਆ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਪੰਜਾਬ ਦੇ ਵਿੱਚ ਮੌਨਸੂਨ ਤੋਂ ਪਹਿਲਾਂ ਵੀ ਨਮੂਨੇ ਲਏ ਗਏ, ਬਾਅਦ ਦੇ ਵਿੱਚ ਵੀ ਨਮੂਨੇ ਲਏ ਗਏ ਔਰ ਉਹਦੇ ਵਿੱਚ ਧਰਤੀ ਹੇਠਲੇ ਪਾਣੀ ਦੇ 3754 ਨਮੂਨੇ ਜਿਹੜੇ ਉਹ ਲਏ ਗਏ। ਰਿਪੋਰਟ ਕਹਿੰਦੀ ਹੈ ਕਿ ਯੂਰੇਨੀਅਮ ਦੇ ਪੱਧਰ ਜਿਹੜਾ ਹੈਗਾ ਉਹ ਵੱਧ ਹੈਗਾ ਔਰ ਬਾਰਿਸ਼ ਤੋਂ ਬਾਅਦ ਇਹਦੇ ਵਿੱਚ ਵਾਧਾ ਗਾ ਜਿਹੜਾ ਉਹ ਹੋਰ ਵੀ ਦਰਜ ਕੀਤਾ ਗਿਆ ਹੈਗਾ। ਪੰਜਾਬ ਦੀ ਗੱਲ ਕਰੀਏ ਤਾਂ ਸੂਬੇ 'ਚ ਮਾਨਸੂਨ ਤੋਂ ਪਹਿਲਾਂ ਪਾਣੀ ਦੇ ਨਮੂਨਿਆਂ 'ਚ ਯੂਰੇਨੀਅਮ ਦਾ ਪੱਧਰ 53.04% ਸੀ ਤੇ ਮਾਨਸੂਨ ਤੋਂ ਬਾਅਦ ਪਾਣੀ ਦੇ ਵਿੱਚ ਯੂਰੇਨੀਅਮ ਦਾ ਪੱਧਰ 62.50% ਪਾਇਆ ਗਿਆ। ਔਰ ਹਰਿਆਣੇ ਦੇ ਵਿੱਚ ਇਹ ਘੱਟ ਹੈ ਜੀ, ਰਾਜਸਥਾਨ ਦੇ ਵਿੱਚ ਵੀ ਘੱਟ ਹੈ, ਕਰਨਾਟਕ, ਉੱਤਰ ਪ੍ਰਦੇਸ਼ ਦੇ ਵਿੱਚ ਵੀ ਘੱਟ ਹੈ। ਆਰਸੈਨਿਕ ਦੀ ਮਾਤਰਾ ਵੀ ਜਿਹੜੀ ਹੈਗੀ ਉਹ ਤੈਅ ਸੀਮਾ ਤੋਂ ਵੱਧ ਹੈ। ਰਿਪੋਰਟ ਦੇ ਵਿੱਚ ਦਰਜ ਹੈ ਕਿ ਆਰਸੈਨਿਕ ਦੀ ਮਾਤਰਾ ਵੀ ਪੰਜਾਬ ਦੇ ਵਿੱਚ ਵੱਧ ਹੈ। ਤਾਂ ਜਿਹੜੇ ਇਹ ਧਾਤੂ, ਜਿਹੜੇ ਇਹ ਤੱਤ ਇੱਕ ਹੱਦ ਤੋਂ ਵੱਧ, ਇੱਕ ਮਿਕਦਾਰ ਤੋਂ ਵੱਧ ਖਤਰਨਾਕ ਨੇ ਸਾਡੇ ਸਰੀਰ ਦੇ ਲਈ, ਉਹਦੇ ਨਾਲ ਬੱਚੇ ਮੰਦਬੁੱਧੀ ਪੈਦਾ ਹੁੰਦੇ ਨੇ, ਹੋਰ ਬਹੁਤ ਸਾਰੀਆਂ ਬਿਮਾਰੀਆਂ ਲੈ ਕੇ ਜੰਮਦੇ ਨੇ ਜਾਂ ਉਹਨਾਂ ਦੇ ਅੰਗ ਉਸ ਰੂਪ ਦੇ ਵਿੱਚ ਐਕਟਿਵ ਨਹੀਂ ਹੁੰਦੇ, ਤਾਂ ਉਹ ਪੰਜਾਬ 'ਚ ਵੱਧ ਪਾਏ ਜਾ ਰਹੇ ਆ ਜੀ। ਇਹ ਸਾਡੇ ਲਈ ਚਿੰਤਾ ਦਾ ਤੇ ਚਿੰਤਨ ਦਾ ਵਿਸ਼ਾ ਹੈ। ਜਿਹੜੇ ਦਾ ਨਾਂ ਹੀ ਪੰਜਾਬ ਹੈ, ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਉਹ ਧਰਤੀ ਜਿਹਨੂੰ ਪਾਣੀਆਂ ਦੇ ਨਾਂ ਤੇ ਜਾਣਿਆ ਜਾਂਦਾ ਸੀ, ਜੇ ਉੱਥੇ ਦੇ ਪਾਣੀ ਜ਼ਹਿਰੀਲੇ ਹੋ ਗਏ ਸਾਡੇ ਕੋਲ ਰਹਿ ਕੀ ਗਿਆ? ਇਹੀ ਤਾਂ ਇੱਕ ਚੀਜ਼ ਆ ਸਾਡੇ ਕੋਲੇ ਜੀ।
ਪਿਤਾ ਜੇਲ੍ਹ 'ਚ ਬੰਦ ਸੀ, ਜਿਹੜੀ ਧੀ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟਿਆ, ਹੁਣ ਉਹ ਧੀ ਜਿਉਂਦੀ ਹੈ।
ਬਿਲਕੁਲ ਗਿੱਲ ਸਾਹਿਬ, ਇਹ ਨਾ 2.5-3 ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਪੰਜਾਬ ਦੀ ਗੱਲ ਹੈ, ਫਿਰੋਜ਼ਪੁਰ ਜ਼ਿਲ੍ਹੇ ਦੀ।
ਹੂੰ
2.5-3 ਮਹੀਨੇ ਪਹਿਲਾਂ ਇੱਕ ਗਰੀਬ ਜਿਹਾ ਪਰਿਵਾਰ ਹੈ, ਪਰਿਵਾਰ ਦੇ ਵਿੱਚ ਇੱਕ ਕੁੜੀ ਨੂੰ ਉਹਦੇ ਬਾਪ ਦਿਹਾੜੀ ਕਰਦਾ, ਘਰੇ ਆਉਂਦਾ, ਉਹਦੀ ਮਾਂ ਦੱਸਦੀ ਹੈ ਵੀ ਇਹਦੇ ਕੋਲ ਮੋਬਾਈਲ ਜਿਹੜਾ ਆਪਾਂ ਟੱਚ ਫੋਨ ਲੈ ਕੇ ਦਿੱਤਾ, ਇਹ ਮਤਲਬ ਉੱਤੇ ਗੱਲਾਂ ਬਾਤਾਂ ਕਰਦੇ ਆ ਕੁਛ। ਚਲੋ ਪਰਿਵਾਰ ਦੇ ਵਿੱਚ ਕੁੜੀ ਦੇ ਉੱਤੇ ਦੋਸ਼ ਜਿਹੜੇ ਉਹ ਲੱਗਦੇ ਨੇ। ਉਹ ਬੰਦਾ ਕੁੜੀ ਦੇ ਹੱਥ ਬੰਨ੍ਹਦਾ, ਹੱਥ ਬੰਨ੍ਹ ਕੇ ਨਹਿਰ ਤੇ ਲੈ ਜਾਂਦਾ। ਨਹਿਰ ਤੇ ਲਿਜਾ ਕੇ ਗਿੱਲ ਸਾਹਿਬ ਉਹ ਵੀਡੀਓ ਵੀ ਬਣਦੀ ਆ, ਬਣਾਉਂਦੇ ਨੇ, ਔਰ ਕੁੜੀ ਨੂੰ ਉਹਦੀ ਮਾਂ ਕਹਿੰਦੀ ਮੈਂ ਬਥੇਰਾ ਸਮਝਾਇਆ, ਇਹ ਸਮਝੀ ਨਹੀਂ, ਪਿਓ ਵੀ ਕਹਿੰਦਾ ਮੈਂ ਸਮਝਾਇਆ। ਉਦੋਂ ਬਾਅਦ ਬਾਪ ਵੀਡੀਓ ਦੇ ਵਿੱਚ ਹੀ ਬਣਦੀ ਵੀਡੀਓ 'ਚ ਉਹਨੂੰ ਧੱਕਾ ਦੇ ਦਿੰਦਾ ਨਹਿਰ 'ਚ, ਧੱਕਾ ਦੇ ਦਿੰਦਾ। ਉਦੋਂ ਬਾਅਦ ਪੰਜਾਬ 'ਚ ਇਹ ਸਭ ਬਹੁਤ ਮਸਲਾ ਪ੍ਰਚਲਿਤ ਹੋਇਆ ਫਿਰੋਜ਼ਪੁਰ ਦਾ। ਫਿਰ ਉਹਦੇ ਬਾਪ ਨੂੰ ਪੁਲਿਸ ਅਗਲੇ ਦਿਨ ਗ੍ਰਿਫਤਾਰ ਕਰਦੀ ਹੈ, ਜੇਲ੍ਹ ਭੇਜ ਦਿੰਦੀ ਹੈ। ਪਿਛਲੇ 2.5 ਮਹੀਨਿਆਂ ਤੋਂ ਉਹਦਾ ਬਾਪ ਜੇਲ੍ਹ 'ਚ ਬੰਦ ਹੈ ਔਰ ਉਦੋਂ ਤੋਂ ਇਹੀ ਮੰਨਿਆ ਜਾ ਰਿਹਾ ਸੀ ਕਿ ਉਹ ਕੁੜੀ ਜਿਹੜੀ ਹੈ ਉਹ ਨਹਿਰ ਦੇ ਵਿੱਚ ਸੁੱਟ ਦਿੱਤੀ। ਪੁਲਿਸ ਨੇ ਗੋਤਾਖੋਰਾਂ ਦੀਆਂ ਟੀਮਾਂ ਲਾਈਆਂ, ਰਾਜਸਥਾਨ ਤੱਕ ਨਹਿਰ ਛਾਣ ਮਾਰੀ, ਲੇਕਿਨ ਕੁੜੀ ਦੀ ਡੈੱਡ ਬੋਡੀ ਨਹੀਂ ਮਿਲੀ ਸੀ। ਹੁਣ ਕੱਲ੍ਹ ਉਹ ਕੁੜੀ ਜਿਹੜੀ ਆ ਉਹ ਸਾਹਮਣੇ ਆਈ ਹੈ ਜੀ, ਉਹਨੇ ਆ ਕੇ ਥਾਣੇ ਦੇ ਵਿੱਚ ਸਰੈਂਡਰ ਕੀਤਾ। ਉਹ ਕਹਿੰਦੀ ਵੀ ਮੈਂ ਤਾਂ ਉਹਦੇ ਪਾਣੀ ਦੇ ਵਿੱਚ ਜਦੋਂ ਮੈਨੂੰ ਸਿੱਟਿਆ ਤਾਂ ਮੈਂ ਪਾਣੀ ਦੇ ਵਿੱਚ ਅਚਾਨਕ ਜਿਹੜਾ ਸਰੀਏ 'ਚ ਵੱਜੀ, ਮੇਰੇ ਹੱਥ ਖੁੱਲ੍ਹ ਗਏ, ਮੈਂ ਹੱਥ ਪਾ ਲਿਆ, ਘੰਟੇ ਡੇਢ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਮੈਂ ਨਹਿਰ 'ਚੋਂ ਨਿਕਲਿਆ ਹੀ। ਖੈਰ, ਉਹ 2 ਮਹੀਨੇ 2.5 ਮਹੀਨੇ ਕਿੱਥੇ ਰਹੀ, ਕਿਵੇਂ ਰਹੀ, ਉਹਨੂੰ ਕੌਣ ਉੱਥੋਂ ਕੱਢ ਕੇ ਲੈ ਗਿਆ, ਨਾਬਾਲਗ ਕੁੜੀ ਹੈ, ਤਾਂ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹਨਾਂ ਦੇ ਜਵਾਬ ਅਜੇ ਨਹੀਂ ਮਿਲੇ। ਪਰ ਇੱਕ ਗੱਲ ਹੈ ਕਿ ਉਹ ਕੁੜੀ ਜਿਉਂਦੀ ਮਿਲ ਗਈ ਹੈ ਜੀ, ਔਰ ਹੁਣ ਪੁਲਿਸ ਕੋਲੇ ਜਾ ਕੇ ਉਹਨੇ ਸਰੈਂਡਰ ਕੀਤਾ। ਅੱਜ ਪੁਲਿਸ ਨੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ, ਅਦਾਲਤ ਦੇ ਵਿੱਚ ਉਹਦੇ ਬਿਆਨ ਜੱਜ ਸਾਹਿਬ ਦੇ ਦਰਜ ਹੋ ਗਏ। ਤਾਂ ਮੈਨੂੰ ਲੱਗਦਾ ਥੋੜ੍ਹੇ ਦਿਨਾਂ ਤੱਕ ਉਹਦੇ ਬਾਪ ਦੀ ਰਿਹਾਈ ਤਾਂ ਹੋ ਜਾਣੀ ਹੈ, ਪਰ ਕੁਛ ਅਣਸੁਲਝੇ ਸਵਾਲ ਨੇ ਜਿਹੜੇ ਉਹ ਜ਼ਰੂਰ ਖੜ੍ਹੇ ਨੇ ਜੀ।
ਜਥੇਦਾਰ ਗੜਗੱਜ ਨੇ ਦਿੱਲੀ ਸੀਐਮ ਕੋਲ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦੀ ਗੱਲ ਕਰੀ ਹੈ ਜੀ।
ਬਿਲਕੁਲ ਗਿੱਲ ਸਾਹਿਬ, ਅੱਜ ਨਾ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸੀ, ਜਿਹਦੇ 'ਚ ਆਪਾਂ ਸ਼ੁਰੂ 'ਚ ਜ਼ਿਕਰ ਵੀ ਕੀਤਾ ਹੈਗਾ ਕਿ ਉਸ ਇਕੱਤਰਤਾ ਦੇ ਵਿੱਚ ਕਈ ਅਹਿਮ ਫੈਸਲੇ ਵੀ ਲਏ ਗਏ। ਤਾਂ ਇਤਫਾਕਨ ਅੱਜ ਹੀ ਦਿੱਲੀ ਦੀ ਮੁੱਖ ਮੰਤਰੀ ਆਪਣੀ ਕੈਬਨਿਟ ਦੇ ਨਾਲ ਜਿਹੜੀ ਆ ਉਹ ਅਕਾਲ ਤਖ਼ਤ ਸਾਹਿਬ ਆਉਂਦੀ ਆ ਔਰ ਉੱਥੇ ਪੰਜ ਸਿੰਘ ਸਾਹਿਬਾਨ ਦੇ ਨਾਲ ਮੁਲਾਕਾਤ ਕਰਦੀ ਆ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ। ਉਦੋਂ ਬਾਅਦ ਕੁਲਦੀਪ ਸਿੰਘ ਗੜਗੱਜ ਉਹਦੇ ਕੋਲੇ ਇਹ ਗੱਲ ਰੱਖਦੇ ਨੇ ਸਾਡੇ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਕਿ ਜੀ ਤੁਹਾਡੇ ਇੱਕ ਸਾਈਨ ਦੇ ਨਾਲ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋ ਸਕਦੀ ਆ। ਔਰ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਦੱਸਿਆ ਕਿ ਕੇਜਰੀਵਾਲ ਹੋਰਾਂ ਨੇ ਸਾਈਨ ਨਹੀਂ ਸੀ ਕੀਤੇ, ਜਿਹਦੇ ਕਰਕੇ ਉਹਨਾਂ ਦੀ ਰਿਹਾਈ ਲਟਕ ਗਈ ਤੇ ਹੁਣ ਉਹਨਾਂ ਦੀ ਰਿਹਾਈ ਹੋ ਸਕਦੀ ਆ। ਸੋ ਮੈਨੂੰ ਲੱਗਦਾ ਜੀ ਕਿ ਜੇ ਉਹ ਇੱਥੋਂ ਤੱਕ ਪਹੁੰਚੀ ਆ ਕੈਬਨਿਟ, ਜੇ ਦਿੱਲੀ ਦੀ ਮੁੱਖ ਮੰਤਰੀ ਅੱਜ ਇੱਥੋਂ ਤੱਕ ਆਈ ਆ, ਤਾਂ ਸੁਭਾਵਿਕ ਆ ਕਿ ਬੀਜੇਪੀ ਦੇ ਅੰਦਰ ਇਹ ਤੈਅ ਹੋ ਹੀ ਚੁੱਕਿਆ ਹੋਵੇਗਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕੀਤਾ ਜਾ ਸਕਦਾ। ਸੋ ਹੋ ਸਕਦਾ ਬੀਜੇਪੀ ਇਹ ਫੈਸਲਾ ਲੈ ਲਵੇ। ਬਾਕੀ ਇਹ ਮੰਗ ਵੀ ਹੈ, ਜਾਇਜ਼ ਵੀ ਹੈ ਔਰ ਇਹ ਮਨੁੱਖੀ ਆਧਾਰ ਦੇ ਉੱਤੇ ਵੀ ਬਣਦਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕੀਤਾ ਜਾਵੇ। ਉਹ ਬਣਦੀ ਸਜ਼ਾ ਆਪਣੀ ਭੁਗਤ ਚੁੱਕੇ ਨੇ ਔਰ ਉਹਨਾਂ ਦੀ ਸਿਹਤ ਵੀ ਬਹੁਤ ਖਰਾਬ ਹੈ, ਤਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਰਿਹਾਈ ਦੀ ਖਬਰ ਵੀ ਸਾਨੂੰ ਸੁਣਨ ਨੂੰ ਜਿਹੜੀ ਉਹ ਮਿਲ ਸਕਦੀ ਹੈ ਜੀ।
ਇਹ ਇੰਡੀਗੋ ਨੂੰ ਕੀ ਵੱਜ ਪੈ ਗਈ, ਕਿੱਥੋਂ ਟੂਣਾ ਟੱਪ ਲਿਆ ਇਹਨਾਂ ਨੇ, ਇਹਨਾਂ ਨੂੰ ਕੀ ਹੋ ਗਿਆ? ਚੱਲਣੇ ਚੰਗੇ ਭਲੇ ਜਹਾਜ਼ ਚੱਲਦੇ ਚੱਲਦੇ ਖੜਨ ਲੱਗ ਗਏ।
ਬਿਲਕੁਲ ਗਿੱਲ ਸਾਹਿਬ, ਇਹ ਮਸਲੇ ਨੇ ਜਿਹੜਾ ਹੈਗਾ ਉਹ ਕਾਫੀ ਤਰਥੱਲੀ ਮਚਾਈ ਹੋਈ। ਅੱਜ ਵੀ 564 ਉਡਾਨਾਂ ਜਿਹੜੀਆਂ ਉਹ ਬੰਦ ਹੋਈਆਂ ਨੇ। ਇੰਡੀਗੋ ਨੇ ਦੁਨੀਆ ਦੇ ਵਿੱਚ ਹੀ ਜਿਹੜਾ ਭਾਰਤ ਦੀ ਸਾਖ ਨੂੰ ਬੁਰੀ ਤਰ੍ਹਾਂ ਸੱਟ ਮਾਰੀ ਆ, ਕਿਉਂਕਿ ਅਮਰੀਕਾ ਤੇ ਚੀਨ ਤੋਂ ਬਾਅਦ ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਹਵਾਬਾਜ਼ੀ ਵਾਲਾ ਬਾਜ਼ਾਰ ਆ ਔਰ ਇੰਡੀਗੋ ਜਿਹੜੀ ਹੈਗੀ ਉਹ ਸਭ ਤੋਂ ਵੱਡੀ ਦੇਸ਼ ਦੀ ਏਅਰਲਾਈਨ ਹੈ। ਇਹਦਾ ਘਰੇਲੂ ਬਾਜ਼ਾਰ ਦੇ 65% ਤੋਂ ਵੱਧ ਹਿੱਸੇ ਤੇ ਕਬਜ਼ਾ ਹੈ ਤੇ ਪਿਛਲੇ ਹਫ਼ਤੇ ਸੈਂਕੜੇ ਉਡਾਨਾਂ ਇਹਨੇ ਰੱਦ ਕੀਤੀਆਂ ਨੇ। ਹੁਣ ਤੱਕ 1600 ਤੋਂ ਵੱਧ ਉਡਾਨਾਂ ਰੱਦ ਕੀਤੀਆਂ ਜਾ ਚੁੱਕੀਆਂ, ਜਿਹਦੇ ਨਾਲ ਦੇਸ਼ ਭਰ 'ਚ ਹਜ਼ਾਰਾਂ ਯਾਤਰੀ ਫਸ ਗਏ। ਯਾਤਰੀਆਂ ਲਈ ਇਹ ਵੱਡਾ ਝਟਕਾ ਸੀ। ਨੌਕਰੀ ਦੀਆਂ ਇੰਟਰਵਿਊਜ਼, ਵਪਾਰਕ ਮੀਟਿੰਗਾਂ, ਵਿਆਹ, ਸੈਰ ਸਪਾਟੇ ਦੀਆਂ ਯੋਜਨਾਵਾਂ, ਮੈਡੀਕਲ ਐਮਰਜੈਂਸੀ, ਹੋਰ ਪਤਾ ਨਹੀਂ ਕਿੰਨੇ ਕੁ ਕੰਮ ਲੋਕਾਂ ਦੇ ਅਟਕ ਗਏ। ਲੋਕ ਸੜਕੀ ਆਵਾਜਾਈ ਔਰ ਰੇਲ ਆਵਾਜਾਈ ਦੀ ਬਜਾਏ ਛੇਤੀ ਪਹੁੰਚਣ ਦੇ ਲਈ ਜਿਹੜੀਆਂ ਹਵਾਈ ਸੇਵਾਵਾਂ ਦਾ ਲਾਭ ਲੈਂਦੇ ਨੇ। ਲੇਕਿਨ ਇੰਡੀਗੋ ਨੇ ਜੋ ਪਿਛਲੇ 5-4 ਦਿਨ ਤੋਂ ਸਥਿਤੀ ਬਣਾਈ ਹੋਈ ਆ, ਉਹਨੇ ਮਤਲਬ ਲੋਕਾਂ ਨੂੰ ਜਿਹੜਾ ਗਾ ਉਹ ਜ਼ਿੰਦਗੀ ਲੀਹੋਂ ਲਾਹ ਕੇ ਰੱਖਤੀ, ਕਈਆਂ ਦੀਆਂ ਇੰਪੋਰਟੈਂਟ ਮੀਟਿੰਗਾਂ ਰੋਲ ਕੇ ਰੱਖਤੀਆਂ। ਸੋ ਇਸ ਕਰਕੇ ਮਸਲੇ ਨੇ ਜਿਹੜਾ ਗਾ ਉਹ ਸਰਕਾਰ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ ਔਰ ਜਿੰਨਾ ਪ੍ਰਾਈਵੇਟਾਈਜੇਸ਼ਨ ਪਿਛਲੇ ਸਮੇਂ ਦੇ ਵਿੱਚ ਇਸ ਖੇਤਰ ਦੇ ਵਿੱਚ ਵੀ ਹੋਇਆ, ਉਹਦੀ ਵੀ ਪੋਲ ਖੋਲ ਕੇ ਜਿਹੜੀ ਉਹ ਰੱਖ ਦਿੱਤੀ ਆ। ਸੋ ਲੋਕਾਂ ਦੇ ਲਈ ਜ਼ਿੰਮੇਵਾਰੀਆਂ ਕੀ ਹੋਣ ਸਰਕਾਰ ਦੀਆਂ, ਸਰਕਾਰ ਇਹੋ ਜਿਹੀਆਂ ਏਅਰਲਾਈਨਜ਼ ਨੂੰ ਕਿਵੇਂ ਮਤਲਬ ਸੁਚਾਰੂ ਢੰਗ ਦੇ ਨਾਲ ਚਲਾ ਸਕੇ, ਇਹਦੇ ਤੇ ਬਹੁਤ ਜ਼ੋਰ ਹੋਣਾ ਚਾਹੀਦਾ ਜੀ। ਸੰਸਦ ਦਾ ਸੈਸ਼ਨ ਵੀ ਚੱਲ ਰਿਹਾ, ਲੇਕਿਨ ਦੂਜੇ ਪਾਸੇ ਇਹਦੇ ਤੇ ਉਸ ਰੂਪ ਦੇ ਵਿੱਚ ਗੱਲ ਜਿਹੜੀ ਉਹ ਨਹੀਂ ਹੋ ਰਹੀ ਜਿਸ ਰੂਪ ਦੇ ਵਿੱਚ ਹੋਣੀ ਚਾਹੀਦੀ ਹੈ ਜੀ।
ਅੱਛਾ ਜੀ, SSP ਪਟਿਆਲੇ ਵਾਲਾ ਸ਼ਰੇਆਮ ਕਹਿੰਦਾ ਜੇ ਹੂਰਾ ਹਾਰਾ ਮਾਰਨਾ, ਪੱਗ ਪੁੱਗ ਲਾਉਣੀ ਆ ਬਾਹਰ ਲਾ ਦਿਓ, ਅੰਦਰ ਆ ਕੇ ਸੈਂਟਰ 'ਚ ਨਾ ਕਰਨ ਦਿਓ ਕੁਛ। ਕੀ ਬਣਿਆ ਹੁਣ ਇਹਨਾਂ ਦਾ? ਇਹ ਪੰਜਾਬੀ ਨੂੰ ਬੜਾ ਪਿਆਰ ਕਰਨ ਵਾਲੇ SSP ਸੀ, ਉਹੀ ਨੇ ਹਨਾ?
ਜੀ ਗਿੱਲ ਸਾਹਿਬ, ਇਹ ਮਸਲਾ ਗਾ ਜਿਹੜਾ ਉਹ ਇਸ ਰੂਪ ਦੇ ਵਿੱਚ ਚੱਲ ਰਿਹਾ ਵੀ ਕੀ ਇਹ ਵੀਡੀਓ ਆ ਜਿਹੜੀ ਆਡੀਓ ਇਹ ਅਸਲੀ ਹੈ ਜਾਂ ਨਹੀਂ ਹੈ, ਕਿਉਂਕਿ ਅੱਜ ਕੱਲ੍ਹ AI ਦਾ ਜ਼ਮਾਨਾ ਬਹੁਤ ਹੈ ਔਰ ਇਹ ਮਸਲਾ ਹਾਈ ਕੋਰਟ ਵੀ ਪਹੁੰਚਿਆ, ਚੋਣ ਕਮਿਸ਼ਨ ਦੇ ਦਰਬਾਰ ਵੀ ਪਹੁੰਚਿਆ, ਸਰਕਾਰ ਕੋਲੇ ਵੀ ਪਹੁੰਚਿਆ। ਪਟਿਆਲਾ ਦੇ SSP ਦੀ ਜਿਹੜੀ ਇਹ ਕਥਿਤ ਆਡੀਓ ਆ, ਉਹਦੇ ਮਸਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸ਼੍ਰੋਮਣੀ ਅਕਾਲੀ ਦਲ ਸਣੇ ਵਿਰੋਧੀ ਧਿਰਾਂ ਵੱਲੋਂ ਜਿਹੜੀਆਂ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਉਹ 'ਤੇ ਸੁਣਵਾਈ ਕਰਦਿਆਂ ਇਹ ਕਿਹਾ ਗਾ ਕਿ ਆਡੀਓ ਮਾਮਲੇ ਦੇ ਵਿੱਚ ਫੌਰੀ ਜਾਂਚ ਹੈਗੀ ਜਿਹੜੀ ਕੀਤੀ ਜਾਵੇ। 2 ਦਿਨ ਜਿਹੜੇ ਦਿੱਤੇ ਨੇ, ADGP rank ਦੇ ਅਧਿਕਾਰੀ ਦੀ ਡਿਊਟੀ ਲੱਗੀ ਹੋਈ ਹੈ ਜੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਗਲ ਵਿੰਗ ਦੇ ਲੀਡਰ ਨੇ ਅਰਸ਼ਦੀਪ ਕਲੇਰ, ਉਹਨਾਂ ਨੇ ਲਿਜਾ ਕੇ ਪੈਨ ਡਰਾਈਵ ਦਿੱਤੀ ਆ ਔਰ ਮੰਗ ਇਹ ਕੀਤੀ ਆ ਕਿ ਜੀ ਇਹਦੀ ਜਾਂਚ ਪੰਜਾਬ ਤੋਂ ਬਾਹਰਲੀ ਕਿਸੇ ਏਜੰਸੀ ਤੋਂ ਜਿਹੜੀ ਉਹ ਕਰਵਾਈ ਜਾਵੇ। ਤਾਂ ਹਾਈ ਕੋਰਟ ਦੀ ਨਿਗਰਾਨੀ ਹੇਠ ਸੂਬੇ ਤੋਂ ਬਾਹਰੀ ਏਜੰਸੀ ਤੋਂ ਜਾਂਚ ਕਰਾਉਣ ਦੀ ਮੰਗ ਹੋ ਰਹੀ ਹੈ। ADGP ਨੂੰ ਪੈਨ ਡਰਾਈਵ ਸੌਂਪੀ ਜਾ ਚੁੱਕੀ ਆ ਔਰ ਜਾਂਚ ਇਹਦੇ ਤੇ ਜਾਰੀ ਆ। ਉਹ ਇਹ ਮਸਲਾ ਵੀ ਕਾਫੀ ਭਖਿਆ ਹੋਇਆ। ਹੁਣ ਜੇ ਇਹ ਕਿਤੇ ਸਹੀ ਪਾਈ ਗਈ ਫਿਰ ਤਾਂ ਦੇਖੋ SSP ਸਾਹਿਬ ਦੀ ਕੁਰਸੀ ਹਿੱਲ ਸਕਦੀ ਆ। ਅਗਰ ਇਹਦੇ ਤੇ ਮਤਲਬ ਕਿਉਂਕਿ ਸਰਕਾਰ ਤਾਂ ਇਹ ਕਹਿ ਰਹੀ ਆ ਜਾਂ ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਜੀ ਇਹ ਜਿਹੜੀ ਆ ਉਹ ਵੀਡੀਓ ਫੇਕ ਆ, ਤੇ ਜੇ ਇਸ ਪਾਸੇ ਨੂੰ ਗੱਲ ਤੁਰੀ ਤਾਂ ਇਹ ਵਿਰੋਧੀ ਧਿਰਾਂ ਦੇ ਲਈ ਵੀ ਨਮੋਸ਼ੀ ਵਾਲਾ ਮਸਲਾ ਬਣ ਸਕਦੀ ਹੈ ਜੀ।
ਲਓ ਜੀ, ਫਿਰ ਕੱਲ੍ਹ ਨੂੰ ਕਰਦੇ ਹਾਂ ਬਾਕੀ ਗੱਲਾਂ ਸਵੇਰੇ, ਤੇ ਆਪਣਾ ਖਿਆਲ ਰੱਖਿਓ। ਧੰਨਵਾਦ।
ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਰਦਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ।